ਮੇਰੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਹੋਇਆ ਕਿ ਹਰ ਵਾਰ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੋਵਾਂਗੇ, ਜੋ ਕਿ ਹੁਣ ਪਿਛਲੇ ਹਫਤੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਇਸ ਕਰਕੇ ਕੋਈ ਨਵਾਂ ਰਿਸ਼ਤਾ ਨਹੀਂ ਦੇ ਪਾਏ। ਹੁਣ ਆਪਾਂ ਜੋ ਕਿ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ ਅੱਜ ਤੋਂ ਫਿਰ। ਜੋ ਪਹਿਲਾ ਰਿਸ਼ਤਾ ਹੈ ਜੀ, ਆਪਣੇ ਜੱਟ ਸਿੱਖ ਲੜਕੇ ਦਾ ਹੈ। ਉਸ ਤੋਂ ਬਾਅਦ ਦੋ ਲੜਕੀਆਂ ਦੇ ਰਿਸ਼ਤੇ ਹਨ ਜੱਟ ਸਿੱਖ ਪਰਿਵਾਰ ਦੀਆਂ। ਔਰ ਇਹ ਰਿਸ਼ਤੇ ਜਿਹੜੇ ਹਨ ਕਿ ਆਪਾਂ ਤੁਹਾਨੂੰ ਆਖਿਆ ਕਿ ਜਿਹੜੇ ਪਰਿਵਾਰ ਨੂੰ ਆਪਾਂ ਚੰਗੀ ਤਰ੍ਹਾਂ ਜਾਣ ਪਹਿਚਾਣ ਦੇ ਵਿੱਚ ਰਹਿੰਦੇ ਆ, ਤੁਹਾਨੂੰ ਉਹੀ ਹੀ ਰਿਸ਼ਤੇ ਦਿੱਤੇ ਜਾਣਗੇ। ਜੇ ਤੁਸੀਂ ਵੀ ਇਹ ਚਾਹੁੰਦੇ ਹੋ ਕਿ ਤੁਹਾਡੀ ਐਡ ਲੱਗੇ, ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਸਾਡੇ ਕੋਲ ਆਪਣੇ ਰਿਸ਼ਤੇ ਦੀ ਐਡ ਲਵਾ ਸਕਦੇ ਜੇ। ਔਰ ਇੱਕ ਗੱਲ ਖਾਸ ਕਰਕੇ ਕਿ ਨਸ਼ਾ ਰਹਿਤ, ਦਾਜ ਰਹਿਤ ਰਿਸ਼ਤੇ ਵਾਲੇ ਹੀ ਸਾਡੇ ਨਾਲ ਸੰਪਰਕ ਕਰਨ। ਜੇ ਕੋਈ ਲਾਲਚੀ ਏ, ਉਹ ਸਾਨੂੰ ਬੇਸ਼ੱਕ ਨਾ ਫੋਨ ਕਰੇ ਕਰੇ। ਹੁਣ ਆਪਾਂ ਤੁਹਾਡੇ ਸਾਹਮਣੇ ਪਹਿਲਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ ਜੱਟ ਸਿੱਖ ਪਰਿਵਾਰ ਦਾ। ਇਹ ਆਪਣਾ ਸਿੱਧੂ ਗੋਤ ਪਰਿਵਾਰ ਦਾ ਪੀਆਰ ਲੜਕਾ ਆਪਣੇ ਪੱਟੀ ਏਰੀਏ ਤੋਂ ਹੈ। ਹਾਈਟ ਪੰਜ ਫੁੱਟ ਸੱਤ ਇੰਚ, ਉੱਨੀ ਸੌ ਸਤਾਨਵੇਂ ਦਾ ਬੌਰਨ ਨੇ, ਜੋ ਕਿ ਉਹਨਾਂ ਦੇ ਡੈਡੀ ਜੀ ਸਰਕਾਰੀ ਜੌਬ ਤੇ ਹਨ। ਇੱਕ ਭੈਣ ਏ ਤੇ ਦੋ ਕਿੱਲੇ ਜ਼ਮੀਨ ਏ। ਇਹ ਲੜਕਾ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਔਰ ਆਪਣੀ ਪੀਆਰ ਲੈ ਚੁੱਕਾ ਹੈ। ਇਹ ਚਾਹੁੰਦੇ ਆ ਕਿ ਕੋਈ ਬੀਐਸਸੀ ਨਰਸਿੰਗ ਲਾਈਨ ਦੀ ਲੜਕੀ ਹੋਵੇ, ਜੇ ਪੰਜਾਬ ਦੀ ਠੀਕ ਜਾਂ ਆਸਟ੍ਰੇਲੀਆ 'ਚ ਹੋਵੇ ਤਾਂ ਉਹ ਵੀ ਰਿਸ਼ਤਾ ਲਿਆ ਜਾਏਗਾ। ਤੇ ਸਭ ਤੋਂ ਵੱਡੀ ਗੱਲ, ਇਹ ਪਰਿਵਾਰ ਇੱਕੋ ਹੀ ਮੰਗ ਕਰ ਰਿਹਾ ਹੈ ਕਿ ਓਨਲੀ ਗੁੜੀਆ ਸੋਹਣੀ ਤੇ ਹਾਈਟ ਹੋਵੇ ਤੇ ਬੀਐਸਸੀ ਨਰਸਿੰਗ ਹੋਵੇ। ਇਹਨਾਂ ਦੀ ਦਾਜ ਦੀ ਕੋਈ ਮੰਗ ਨਹੀਂ ਹੈਗੀ। ਉਹਦੀ ਖੁਸ਼ੀ ਨਾਲ ਲੜਕੀ ਨੂੰ ਜੋ ਮਰਜ਼ੀ ਕੋਈ ਦੇਵੇ। ਨਾ ਢੇਰੂ ਗੋਪੇ ਵਿਚੋਲੇ ਵੱਲੋਂ ਇਹ ਗੱਲ ਕਹੀ ਜਾਂਦੀ ਏ, ਕੋਈ ਕਿਸੇ ਤਰ੍ਹਾਂ ਦਾ ਕੋਈ ਲਾਲਚ ਵਾਲਾ ਰਿਸ਼ਤਾ ਹੀ ਨਹੀਂ ਕਰਾਉਂਦੇ ਜੀ। ਹੁਣ ਇਸ ਤੋਂ ਬਾਅਦ ਜੱਟ ਸਿੱਖ ਲੜਕੀ ਦਾ ਰਿਸ਼ਤਾ ਹੈ ਜੀ। ਇਹ ਰਿਸ਼ਤਾ ਲੜਕੀ ਦਾ ਜੱਟ ਸਿੱਖ ਪਰਿਵਾਰ ਦਾ। ਇਹ ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ ਔਰ ਇਹ ਲੜਕੀ ਦੀ ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ, ਬਾਨਵੇਂ ਦਾ ਬੌਰਨ ਨੇ, ਕੈਨੇਡਾ ਪੀਆਰ ਹੈ। ਲੜਕੀ ਦਾ ਡਿਵੋਰਸ ਹੋਇਆ, ਭਰਾ ਜੋ ਉਹਦੀ ਮੈਰਿਜ ਹੋ ਚੁੱਕੀ ਹੈ। ਇਹ ਲੜਕੀ ਵਾਲਿਆਂ ਕੋਲ ਚਾਲੀ ਤੋਂ ਪੰਜਾਹ ਕਿੱਲੇ ਉਹਦੀ ਜ਼ਮੀਨ ਹੈ। ਜੇ ਕੋਈ ਡਿਵੋਰਸ ਵਾਲਾ ਲੜਕਾ ਹੋਵੇ, ਉਹਦੇ ਕੋਲ ਤੀਹ ਚਾਲੀ ਕਿੱਲੇ ਆਪਣੀ ਜ਼ਮੀਨ ਹੋਵੇ, ਪੜ੍ਹਾਈ ਚੰਗੀ ਹੋਵੇ, ਕਿਉਂਕਿ ਗੁੜੀਆ ਕੈਨੇਡਾ ਦੇ ਵਿੱਚ ਬਹੁਤ ਹੀ ਵਧੀਆ ਜੌਬ ਤੇ ਆ। ਇਸ ਕਰਕੇ ਜੇ ਕੋਈ ਕੈਨੇਡਾ ਦੇ ਵਿੱਚ ਲੜਕਾ ਹੋਵੇ ਜਾਂ ਪੰਜਾਬ ਦੇ ਵਿੱਚ ਹੋਵੇ ਤੇ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਇਸ ਤੋਂ ਹੇਠਲਾ ਰਿਸ਼ਤਾ ਜਿਹੜਾ ਇਹ ਤਰਨਤਾਰਨ ਜ਼ਿਲ੍ਹੇ ਦਾ ਹੈ ਜੀ। ਇਹ ਲੜਕੀ ਦਾ ਬਹੁਤ ਸੋਹਣੀ ਲੜਕੀ ਦੀ ਪੜ੍ਹਾਈ ਹੈ, ਜੋ ਕਿ ਲੜਕੀ ਦੀ ਸਟੱਡੀ ਬੀਐਸਸੀ ਕਰਕੇ ਉਸ ਤੋਂ ਬਾਅਦ ਐਮਐਸਸੀ ਕੀਤੀ ਹੋਈ ਹੈ ਔਰ ਇਹ ਡਾਕਟਰੀ ਲਾਈਨ ਦੇ ਵਿੱਚ ਲੜਕੀ ਗਈ ਹੋਈ ਹੈ। ਇਹਦੀ ਜੋ ਹਾਈਟ ਹੈ ਬੇਟੀ ਦੀ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੈ। ਡੇਟ ਆਫ ਬਰਥ ਦੋ ਹਜ਼ਾਰ ਇੱਕ ਦਾ ਹੈ। ਭੈਣ ਭਰਾ ਹੈ। ਇਹਨਾਂ ਦੀ ਆਪਣੀ ਸੋਲਾਂ ਸਤਾਰਾਂ ਕਿੱਲੇ ਜ਼ਮੀਨ ਹੈ। ਕੁਝ ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਹੈ, ਸ਼ਹਿਰੀ ਕੋਠੀ ਹੈ, ਸ਼ਹਿਰੀ ਰਹਿਣ ਸਹਿਣ ਹੈ, ਆੜ੍ਹਤ ਤੇ। ਇਸ ਕਰਕੇ ਇਹ ਪਰਿਵਾਰ ਚਾਹੁੰਦਾ ਹੈ ਜੇ ਕੋਈ ਲੜਕੇ ਦਾ ਇੱਥੇ ਇੰਡੀਆ ਦੇ ਵਿੱਚ ਵਧੀਆ ਬਿਜ਼ਨਸ ਹੈ, ਚੰਗੀ ਜ਼ਮੀਨ ਹੈ, ਕਾਰੋਬਾਰ ਵਧੀਆ, ਉਹ ਪਰਿਵਾਰ ਵੀ ਸੰਪਰਕ ਕਰ ਸਕਦਾ ਹੈ। ਜੇ ਕੋਈ ਫੋਰਨ ਦੇ ਵਿੱਚ ਹੈ ਤਾਂ ਉਹ ਵੀ ਸੰਪਰਕ ਕਰ ਸਕਦਾ ਹੈ। ਇਹ ਅੱਜ ਤੁਹਾਡੇ ਸਾਹਮਣੇ ਜੋ ਰਿਸ਼ਤੇ ਲੈ ਕੇ ਆਏ ਆ, ਇੱਕ ਜੱਟ ਸਿੱਖ ਲੜਕੇ ਦਾ, ਦੋ ਜੱਟ ਸਿੱਖ ਲੜਕੀਆਂ ਦੇ ਰਿਸ਼ਤੇ ਹਨ, ਜੋ ਆਪਣੀ ਇੱਕੋ ਹੀ ਗੱਲ ਹੁੰਦੀ ਏ ਕਿ ਦਾਜ ਰਹਿਤ, ਨਸ਼ਾ ਰਹਿਤ। ਇਸ ਕਰਕੇ ਹੋਰ ਵੀ ਚੰਗੇ ਚੰਗੇ ਰਿਸ਼ਤਿਆਂ ਲਈ ਸਾਡੇ ਨਾਲ ਜੁੜੇ ਰਹੋ। ਸਾਡੇ ਪੇਜ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਤੁਹਾਡੇ ਇੱਕ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਨੂੰ ਚੰਗਾ ਵਧੀਆ ਰਿਸ਼ਤਾ ਮਿਲ ਸਕਦਾ ਹੈ। ਮਿਲਦੇ ਹਾਂ ਆਪਾਂ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।